ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੀ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਹਾਂਜੀ, ਅੱਜ ਆਪਾਂ ਆਪਣੇ ਵਲੌਗ ਵਿੱਚ ਬਣਾ ਰਹੇ ਹਾਂਗੇ ਨਾਈਟ ਕਰੀਮ। ਜਿਵੇਂ ਕਿ ਹਨਾ ਆਪਣੇ ਆਹ ਵਾਲੀਆਂ ਜਗ੍ਹਾ ਤੇ ਡਾਰਕ ਸਰਕਲ ਹੋ ਜਾਂਦੇ ਨੇਗੇ, ਆਪਣੀਆਂ ਅੱਖਾਂ ਦੇ ਥੱਲੇ ਕਾਲੇ ਘੇਰੇ ਹੋ ਜਾਂਦੇ ਨੇਗੇ। ਹਾਂਜੀ, ਉਹਦੇ ਲਈ ਆਪਾਂ ਹਨਾ ਨਾਈਟ ਕਰੀਮ ਤਿਆਰ ਕਰ ਰਹੇ ਹਾਂ, ਜਿਸ ਦਾ ਕਿ ਰਿਜ਼ਲਟ ਬਹੁਤ ਵਧੀਆ ਹੈਗਾ, ਜਿਸ ਨੂੰ ਲਾਉਣ ਨਾਲ ਇੱਕ ਹਫ਼ਤੇ ਵਿੱਚ ਹੀ ਆਪਣੀਆਂ ਅੱਖਾਂ ਦੇ ਨੀਚਲੇ ਡਾਰਕ ਸਰਕਲ ਚਲੇ ਜਾਂਦੇ ਨੇ, ਘਟ ਜਾਂਦੇ ਨੇਗੇ। ਹਾਂਜੀ, ਉਹ ਆਪਾਂ ਬਣਾ ਰਹੇ ਹਾਂਗੇ ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਆਪਾਂ ਉਹਦੇ ਵਿੱਚ ਕੀ ਕੁਛ ਪਾ ਰਹੇ ਹਾਂਗੇ, ਕਿੱਦਾਂ ਬਣਾ ਰਹੇ ਹਾਂ, ਕਿੰਨੀ ਮਾਤਰਾ ਵਿੱਚ ਕੀ ਕੁਛ ਲੈ ਰਹੇ ਹਾਂ। ਹਾਂਜੀ, ਉਹਦੇ ਵਿੱਚ ਆਪਾਂ ਚਾਰ ਚੀਜ਼ਾਂ ਵਰਤਾਂਗੇ। ਇੱਕ ਖੀਰੇ ਦਾ ਰਸ, ਜੋ ਕਿ ਸਹੀ ਆਪਣੇ ਹਨਾ ਸਰੀਰ ਵਾਸਤੇ ਵੀ ਸਹੀ ਹੁੰਦਾ, ਠੰਡਾ ਹੁੰਦਾ, ਆਪਾਂ ਆਪਣੀਆਂ ਅੱਖਾਂ ਤੇ ਵੀ ਰੱਖਦੇ ਹਾਂ, ਠੰਡਾ ਹੁੰਦਾ। ਹਾਂਜੀ, ਤੇ ਵਿਟਾਮਿਨ ਸੀ ਤੇ ਵਿਟਾਮਿਨ ਕੇ ਵੀ ਹੁੰਦਾ ਖੀਰੇ ਵਿੱਚ ਹਨਾ, ਉਹ ਆਪਣੇ ਲਈ ਸਹੀ ਹੁੰਦਾ। ਹਾਂਜੀ, ਤੇ ਇੱਕ ਆਪਾਂ ਉਹਦੇ ਵਿੱਚ aloe vera gel, vitamin E ਦਾ ਕੈਪਸੂਲ ਤੇ ਇੱਕ ਕੋਕੋਨਟ ਆਇਲ। ਕੋਕੋਨਟ ਆਇਲ ਵਰਤਣ ਤੋਂ ਪਹਿਲਾਂ ਹਨਾ ਆਪਾਂ ਕਰੀਮ ਦੇ ਵਿੱਚ ਪਾਉਣ ਤੋਂ ਪਹਿਲਾਂ ਕੁਝ ਟਾਈਮ ਲਈ ਫਰਿੱਜ ਵਿੱਚ ਰੱਖ ਦਿਆਂਗੇ, ਤਾਂ ਕਿ ਹਨਾ ਉਹ ਚੰਗੀ ਤਰ੍ਹਾਂ ਜੰਮ ਜੇ। ਉਸ ਤੋਂ ਬਾਅਦ ਆਪਾਂ ਹਨਾ ਉਹਨੂੰ ਵਰਤਾਂਗੇ, ਉਹਦੇ ਵਿੱਚ ਰਲਾਵਾਂਗੇ। ਇੱਕ ਚਮਚੀ ਲੈਣਾ ਵੈਸੇ ਤਾਂ ਆਪਾਂ ਕੋਕੋਨਟ ਆਇਲ ਦਾ, ਪਰ ਪਹਿਲਾਂ ਨਾ ਉਹਨੂੰ ਆਪਾਂ ਫਰਿੱਜ 'ਚ ਰੱਖ ਦਿਆਂਗੇ। ਜਿਵੇਂ ਕਿ ਹਨਾ ਹੁਣ ਗਰਮੀ ਚੱਲ ਰਹੀ ਹੈ, ਹੁਣ ਕੋਕੋਨਟ ਆਇਲ ਜੰਮਦਾ ਨਹੀਂ, ਸਰਦੀਆਂ 'ਚ ਤਾਂ ਆਪਣੇ ਆਪ ਹੀ ਜੰਮ ਜਾਂਦਾ ਹੈਗਾ, ਪਰ ਹੁਣ ਗਰਮੀਆਂ ਵਿੱਚ ਨਹੀਂ ਜੰਮਦਾ। ਇਸ ਕਰਕੇ ਆਪਾਂ ਪਹਿਲਾਂ ਉਹਨੂੰ ਫਰਿੱਜ ਵਿੱਚ ਰੱਖ ਦਿਆਂਗੇ। ਉਸ ਤੋਂ ਬਾਅਦ ਆਪਾਂ ਹਨਾ ਜਦੋਂ ਕਰੀਮ ਤਿਆਰ ਕਰਾਂਗੇ, ਉਦੋਂ ਆਪਾਂ ਉਸ ਟਾਈਮ ਹੀ ਕੱਢਾਂਗੇ, ਉਸ ਤੋਂ ਪਹਿਲਾਂ ਆਪਾਂ ਨਹੀਂ ਕੱਢਦੇਗੇ। ਆਪਾਂ ਜਮ੍ਹਾਂ ਪਾਉਣ ਦੇ ਟਾਈਮ ਤੇ ਹੀ ਕੱਢਾਂਗੇ ਫਰਿੱਜ 'ਚੋਂ, ਕਿਉਂਕਿ ਫਿਰ ਨਾ ਜਦੋਂ ਕਿ ਆਪਾਂ ਉਹਨੂੰ ਵਿੱਚ ਰਲਾਵਾਂਗੇ ਤਾਂ ਉਹਦੇ ਨਾਲ ਨਾ ਥੋੜ੍ਹਾ ਜਿਹਾ ਕਲਰ ਸੋਹਣਾ ਆ ਜਾਊਗਾ ਕਰੀਮ ਦਾ, ਤੇ ਨਾਲੇ ਨਾ ਕਰੀਮ ਥੋੜ੍ਹੀ ਜਿਹੀ ਵਧੀਆ ਬਣ ਜਾਂਦੀ ਹੈਗੀ। ਇਸ ਕਰਕੇ ਆਪਾਂ ਨੂੰ ਜੰਮੇ ਹੋਏ ਨੂੰ ਕੋਕੋਨਟ ਆਇਲ ਨੂੰ ਪਾਵਾਂਗੇ। ਹਾਂਜੀ, ਤੇ ਤੁਸੀਂ ਮੇਰੀ ਵੀਡੀਓ ਨਾਲ ਇਦਾਂ ਹੀ ਜੁੜੇ ਰਹੋ, ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਆਪਾਂ ਕਿੱਦਾਂ ਬਣਾ ਰਹੇ ਹਾਂਗੇ। ਤੇ ਹਾਂਜੀ, ਚਲੋ ਜੀ ਆਪਾਂ ਬਣਾਉਣੇ ਹੈਗੇ। ਹਾਂਜੀ, ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਇੱਕ ਖੀਰਾ ਲੈ ਲਵਾਂਗੇ, ਉਹਨੂੰ ਚੰਗੀ ਤਰ੍ਹਾਂ ਧੋ ਕੇ ਤੇ ਇੱਕ ਪਾਸਿਓਂ ਕੱਟ ਲਵਾਂਗੇ। ਖੀਰਾ ਬਹੁਤ ਚੰਗਾ ਹੁੰਦਾ ਨਾ, ਆਪਾਂ ਆਪਣੀਆਂ ਅੱਖਾਂ ਲਈ ਵੀ ਚੰਗਾ ਹੁੰਦਾ, ਠੰਡਾ ਹੁੰਦਾ। ਇਹਦੇ ਵਿੱਚ ਵਿਟਾਮਿਨ ਸੀ ਤੇ ਵਿਟਾਮਿਨ ਕੇ ਹੁੰਦਾ ਹੈਗਾ, ਜੋ ਵੀ ਵਧੀਆ ਆਪਣੇ ਸਰੀਰ ਲਈ ਸਹੀ ਹੁੰਦਾ, ਆਪਣੇ ਫੇਸ ਲਈ। ਤੇ ਹਾਂਜੀ, ਆਪਾਂ ਖੀਰੇ ਨੂੰ ਕੱਦੂਕਸ ਕਰ ਲਵਾਂਗੇ, ਕਿਉਂਕਿ ਆਪਾਂ ਇਹਦਾ ਰਸ ਲੈਣਾ ਗਾ। ਤੇ ਵੈਸੇ ਵੀ ਆਪਾਂ ਹਨਾ ਅੱਖਾਂ 'ਤੇ ਖੀਰਾ ਰੱਖਦੇ ਹਾਂ, ਆਪਣੀਆਂ ਅੱਖਾਂ ਨੂੰ ਠੰਡਕ ਦਿੰਦਾ ਹੈਗਾ, ਇਸ ਕਰਕੇ ਆਪਾਂ ਖੀਰੇ ਦਾ ਰਸ ਲੈ ਰਹੇ ਹੈਗੇ। ਹਾਂਜੀ, ਆਪਾਂ ਅੱਧਾ ਕੁ ਖੀਰਾ ਕੱਦੂਕਸ ਕਰਾਂਗੇ, ਜਿੰਨਾ ਕੁ ਆਪਾਂ ਨੂੰ ਵੀ ਤਿੰਨ ਚਾਰ ਚਮਚੇ ਆਪਣੇ ਰਸ ਦੇ ਨਿਕਲੇ ਆਉਣ। ਤੇ ਹਾਂਜੀ, ਉਸ ਤੋਂ ਬਾਅਦ ਆਪਾਂ ਕੱਦੂਕਸ ਕਰਕੇ ਖੀਰੇ ਨੂੰ ਛਾਣ ਲਵਾਂਗੇ। ਚਾਹੇ ਤੁਸੀਂ ਕੱਪੜੇ ਰਾਹੀਂ ਵੀ ਹਨਾ ਇਹਦਾ ਰਸ ਕੱਢ ਸਕਦੇ ਹੋ, ਚਾਹੇ ਆਪਾਂ ਇੱਕ ਛਾਨਣੀ ਰਾਹੀਂ ਵੀ ਇਹਦਾ ਰਸ ਕੱਢ ਸਕਦੇ ਹੈਗੇ। ਤੇ ਮੈਂ ਛਾਨਣੀ ਰਾਹੀਂ ਕੱਢ ਰਹੀ ਹਾਂ ਰਸ, ਕਿਉਂਕਿ ਇਹ ਠੰਡਕ ਦਿੰਦਾ। ਵੈਸੇ ਵੀ ਆਪਾਂ ਜੇ ਖੀਰਾ ਖਾਂਦੇ ਹਾਂ ਹਨਾ, ਵੈਸੇ ਵੀ ਆਪਾਂ ਨੂੰ ਵਧੀਆ ਫਾਇਦਾ ਹੀ ਦਿੰਦਾ, ਅਤੇ ਇਹਦਾ ਰਸ ਵੀ ਆਪਣੀਆਂ ਅੱਖਾਂ ਲਈ ਸਹੀ ਰਹੂਗਾ। ਆਪਾਂ ਬਿਲਕੁਲ ਨੈਚੁਰਲ ਬਣਾ ਰਹੇ ਹਾਂ, ਕੋਈ ਇੰਨਾ ਹਨਾ ਕੁਛ ਜ਼ਿਆਦਾ ਨਹੀਂ ਪਾ ਰਹੇ ਆਪਾਂ।
ਤੇ ਹਾਂਜੀ, ਰਸ ਕੱਢਣ ਤੋਂ ਬਾਅਦ ਦੋ ਤਿੰਨ ਚਮਚੇ ਆਪਾਂ ਇਹਦੇ ਖੀਰੇ ਦੇ ਰਸ ਦੇ ਕੱਢ ਲਵਾਂਗੇ। ਆਹ ਦੇਖੋ ਤੁਸੀਂ, ਪੂਰਾ ਵਧੀਆ ਰਸ ਨਿਕਲਿਆ ਇਹਦਾ, ਦੋ ਤਿੰਨ ਚਮਚ। ਤੇ ਰਸ ਕੱਢਣ ਤੋਂ ਬਾਅਦ ਆਪਾਂ ਨਾ ਇੱਕ ਚਮਚ ਐਲੋਵੇਰਾ ਜੈਲ ਦਾ ਲੈ ਲਵਾਂਗੇ, ਚਾਹੇ ਤੁਸੀਂ ਮਾਰਕੀਟ ਵਾਲੀ ਲੈ ਲਓ ਤੇ ਚਾਹੇ ਤੁਸੀਂ ਘਰ ਵਾਲੀ ਲਓ। ਜੇ ਆਪਾਂ ਹਨਾ ਦੋ ਚਾਰ ਦਿਨ ਸਟੋਰ ਕਰਕੇ ਰੱਖਾਂਗੇ, ਫਿਰ ਆਪਾਂ ਨਾ ਮਾਰਕੀਟ ਵਾਲੀ ਐਲੋਵੇਰਾ ਜੈਲ ਲਓ। ਜੇ ਆਪਾਂ ਹਨਾ ਉਸ ਦਿਨ ਬਣਾ ਕੇ ਉਸ ਦਿਨ ਹੀ ਵਰਤ ਲੈਣਾ ਇਹਨੂੰ, ਵੀ ਦੋ ਦਿਨ ਬਸ ਰੱਖਣਾ, ਫਿਰ ਆਪਾਂ ਘਰ ਵਾਲੀ ਜੈਲ ਵੀ ਲੈ ਸਕਦੇ ਹਾਂ। ਵੈਸੇ ਪੰਜ ਛੇ ਦਿਨ ਨਹੀਂ ਰਹਿੰਦੀ ਘਰ ਵਾਲੀ ਜੈਲ, ਐਲੋਵੇਰਾ ਜੈਲ ਜਿਹੜੀ ਮਾਰਕੀਟ ਵਾਲੀ ਹੁੰਦੀ ਉਹ ਪੰਜ ਛੇ ਦਿਨ ਤੱਕ ਰਹਿ ਸਟੋਰ ਕਰਕੇ ਆਪਾਂ ਰੱਖ ਸਕਦੇ ਹਾਂ, ਉਹ ਰਹਿ ਜਾਂਦੀ ਹੈਗੀ। ਹਾਂਜੀ, ਉਦੋਂ ਉਸ ਤੋਂ ਬਾਅਦ ਆਪਾਂ ਇਹਨੂੰ ਖੀਰੇ ਦੇ ਰਸ ਨੂੰ ਤੇ ਐਲੋਵੇਰਾ ਜੈਲ ਨੂੰ ਮਿਲਾ ਲਵਾਂਗੇ, ਕਮਾਰ ਨੂੰ ਪੂਰਾ ਚੰਗੀ ਤਰ੍ਹਾਂ ਰਲਾ ਲਵਾਂਗੇ। ਹਾਂਜੀ, ਇਸ ਨੂੰ ਰਲਾਉਣ ਤੋਂ ਬਾਅਦ ਆਪਾਂ ਇੱਕ ਵਿਟਾਮਿਨ ਈ ਦਾ ਕੈਪਸੂਲ ਲਵਾਂਗੇ, ਜੋ ਇਹਦੇ ਵਿੱਚ ਪਾਵਾਂਗੇ, ਕਿਉਂਕਿ ਵਿਟਾਮਿਨ ਈ ਦਾ ਕੈਪਸੂਲ ਵੀ ਆਪਣੇ ਫੇਸ ਵਾਸਤੇ ਸਹੀ ਹੁੰਦਾ, ਆਪਣੇ ਫੇਸ ਨੂੰ ਟਾਈਟ ਰੱਖਦਾ। ਵੈਸੇ ਵੀ ਇਹਦੇ ਬਹੁਤ ਫਾਇਦੇ ਹੁੰਦੇ ਨੇਗੇ। ਤੇ ਹਾਂਜੀ, ਆਪਾਂ ਇੱਕ ਵਿਟਾਮਿਨ, ਜ਼ਿਆਦਾ ਨਹੀਂ ਪਾਉਂਦੇ, ਆਪਾਂ ਇੱਕੋ ਹੀ ਪਾਵਾਂਗੇ। ਹਾਂ, ਜਿਸ ਨੂੰ ਕਿਸੇ ਨੂੰ ਹਨਾ ਨਹੀਂ ਮਾਫ ਇੱਕ ਵਿਟਾਮਿਨ ਈ ਦਾ ਕੈਪਸੂਲ, ਉਹ ਸਕਿੱਪ ਵੀ ਕਰ ਸਕਦਾ, ਤੇ ਨਹੀਂ ਆਪਾਂ ਪਾ ਲਵਾਂਗੇ। ਹਾਂਜੀ, ਹੁਣ ਆਪਾਂ ਤਿੰਨਾਂ ਚੀਜ਼ਾਂ ਨੂੰ ਫੇਰ ਦੁਬਾਰਾ ਤੋਂ ਹਨਾ ਪੂਰੇ ਚਮਚੇ ਦੀ ਮਦਦ ਨਾਲ ਰਲਾ ਲਵਾਂਗੇ। ਹਾਂਜੀ, ਉਸ ਤੋਂ ਬਾਅਦ ਇੱਕ ਚਮਚ ਆਪਾਂ ਕੋਕੋਨਾਟ ਆਇਲ, ਕਿਉਂਕਿ ਮੈਂ ਨਾ ਇਹਨੂੰ ਫਰਿੱਜ 'ਚ ਰੱਖਤਾ ਸੀ ਜੰਮਣ ਵਾਸਤੇ, ਫੇਰ ਹੀ ਵਧੀਆ ਦੇ ਵਿੱਚ ਥੋੜ੍ਹਾ ਜਿਹਾ ਸੈੱਟ ਹੋ ਜਾਊਗਾ। ਠੰਡਾ ਲਿਓ ਪੂਰਾ, ਤੁਸੀਂ ਜਮਾ ਕੇ ਫਰਿੱਜ 'ਚ ਰੱਖ ਕੇ ਲਿਓ ਪਹਿਲਾਂ ਤੁਸੀਂ ਇਹਨੂੰ। ਹਾਂਜੀ, ਵੈਸੇ ਵੀ ਪਾ ਸਕਦੇ ਨਾ, ਪਰ ਫਿਰ ਥੋੜ੍ਹਾ ਜਿਹਾ ਨਾ ਕਰੀਮੀ ਟੈਕਸਚਰ ਨਹੀਂ ਆਉਂਦਾ ਇਹਦਾ। ਤੇ ਇਸ ਤੋਂ ਬਾਅਦ ਨਾ ਇੱਦਾਂ ਜਿੱਦਾਂ ਆਪਾਂ ਮਿਕਸ ਕਰਾਂਗੇ, ਪੂਰਾ ਸੋਹਣਾ ਕਲਰ ਆ ਜਾਊਗਾ ਤੇ ਪੂਰਾ ਵਧੀਆ ਬਣ ਜਾਊਗਾ ਇਹ। ਇਸ ਕਰਕੇ ਪਹਿਲਾਂ ਨਾਰੀਅਲ ਦੇ ਤੇਲ ਨੂੰ ਫਰਿੱਜ 'ਚ ਰੱਖ ਦਿਓ। ਹਾਂਜੀ, ਆਪਾਂ ਪੂਰੀ ਚੰਗੀ ਤਰ੍ਹਾਂ ਰਲਾ ਲਵਾਂਗੇ। ਤੁਸੀਂ ਦੇਖੋ ਹਨਾ ਕਿੰਨਾ ਸੋਹਣਾ ਰੰਗ ਬਦਲ ਗਿਆ ਇਹਦਾ, ਕਿੰਨਾ ਸੋਹਣਾ ਚੇਂਜ ਹੋ ਗਿਆ ਰੰਗ, ਤੇ ਬਹੁਤ ਵਧੀਆ ਐਵੇਂ ਲੱਗਦਾ ਵੀ ਆਪਾਂ ਨੂੰ ਮਾਰਕੀਟ ਵਾਲੀ ਹੋਈ ਕਰੀਮ ਲੱਗਦੀ ਹੈ, ਇੱਦਾਂ ਲੱਗਦਾ ਹੀ ਨਹੀਂ ਬਿਲਕੁਲ ਵੀ ਇਹ ਘਰ ਤਿਆਰ ਕੀਤੀ ਹੋਈ ਹੈਗੀ। ਹਾਂਜੀ, ਜਦੋਂ ਤੁਸੀਂ ਇਹਨੂੰ ਸਟੋਰ ਕਰਕੇ ਰੱਖਣਾ ਤਾਂ ਤੁਸੀਂ ਫਰਿੱਜ ਵਿੱਚ ਹੀ ਸਟੋਰ ਕਰਕੇ ਰੱਖਿਓ ਇਹਨੂੰ, ਬਾਹਰ ਨਾ ਰੱਖਿਓ। ਆਪਾਂ ਚੰਗੀ ਤਰ੍ਹਾਂ ਰਲਾ ਲਵਾਂਗੇ, ਕਿਉਂਕਿ ਜਿਹੜਾ ਨਾਰੀਅਲ ਦਾ ਹਨਾ ਥੋੜ੍ਹਾ ਜਿਹਾ ਜੰਮਿਆ ਹੋਇਆ ਸੀਗਾ, ਉਹ ਵਿੱਚ ਕੁਛ ਕੁ ਰਲ ਗਿਆ ਸੀ, ਕੁਛ ਨਹੀਂ ਰਲਿਆ। ਆਪਾਂ ਚਮਚੇ ਦੀ ਮਦਦ ਨਾਲ ਪੂਰਾ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਇਹਨੂੰ ਰਲਾ ਲਵਾਂਗੇ। ਹਾਂਜੀ, ਤੇ ਹੁਣ ਆਪਣੀ ਕਰੀਮ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਇੱਕ ਡੱਬੀ ਵਿੱਚ ਇਹਨੂੰ ਹਨਾ ਸਟੋਰ ਕਰਕੇ ਫਰਿੱਜ ਵਿੱਚ ਰੱਖ ਦਿਆਂਗੇ, ਤੇ ਕੁਛ ਟਾਈਮ ਲਈ ਪਹਿਲਾਂ ਆਪਾਂ ਫਰਿੱਜ ਵਿੱਚ ਹੀ ਰੱਖਾਂਗੇ ਇਹਨੂੰ। ਹਾਂਜੀ, ਆਪਾਂ ਡੱਬੀ ਵਿੱਚ ਕੱਢ ਰਹੇ ਹਾਂਗੇ।
ਹਾਂਜੀ, ਡੱਬੀ ਵਿੱਚ ਕੱਢਣ ਤੋਂ ਬਾਅਦ ਹੈ ਨਾ ਆਪਾਂ ਇਹਨੂੰ ਨਾ ਵੀ ਕੁਛ ਟਾਈਮ ਲਈ ਫਰਿੱਜ 'ਚ ਰੱਖ ਦਿਆਂਗੇ, ਉਸ ਤੋਂ ਬਾਅਦ ਆਪਾਂ ਯੂਜ਼ ਕਰਾਂਗੇ। ਅਤੇ ਹਾਂਜੀ, ਆਹ ਦੇਖੋ ਤੁਸੀਂ, ਮੈਂ ਇਹਨੂੰ ਫਰਿੱਜ 'ਚ ਰੱਖਤਾ ਸੀ, ਹੁਣ ਥੋੜ੍ਹਾ ਜਿਹਾ ਇਹਦਾ ਰੰਗ ਚੇਂਜ ਹੋ ਗਿਆ, ਕੁਛ ਇਹ ਜੰਮ ਗਈ ਸੀ ਫਰਿੱਜ ਵਿੱਚ। ਅਤੇ ਇਹਨੂੰ ਆਪਾਂ ਫਰਿੱਜ ਵਿੱਚ ਹੀ ਸਟੋਰ ਕਰਕੇ ਰੱਖਣਾ ਗਾ, ਅਤੇ ਜਦੋਂ ਵੀ ਆਪਾਂ ਯੂਜ਼ ਕਰਕੇ ਉਸ ਤੋਂ ਬਾਅਦ ਇਹਨੂੰ ਫਰਿੱਜ ਵਿੱਚ ਹੀ ਰੱਖਿਆ ਹੋ ਤੁਸੀਂ ਵੀ। ਹਾਂਜੀ, ਅਤੇ ਆਪਾਂ ਉਸ ਤੋਂ ਬਾਅਦ ਲਾਉਂਦੇ ਹਾਂ ਇਹਨੂੰ ਫੇਸ 'ਤੇ। ਹਾਂਜੀ, ਇਹ ਆਪਾਂ ਪਹਿਲਾਂ ਫਰਿੱਜ 'ਚ ਰੱਖਤੀ ਸੀ, ਹੁਣ ਆਪਾਂ ਫਰਿੱਜ 'ਚੋਂ ਕੱਢ ਲਿਆਂਦੀ। ਤੇ ਹਾਂਜੀ, ਆਪਾਂ ਨਾ ਇਹਨੂੰ ਜਦੋਂ ਕਿ ਆਪਾਂ ਯੂਜ਼ ਕਰਨਾ ਹੈਗਾ, ਤੇ ਤੁਸੀਂ ਦੇਖੋ ਹਨਾ ਇੱਦਾਂ ਹਨਾ, ਤੇ ਆਪਣਾ ਅੱਖਾਂ ਤੋਂ ਥੋੜ੍ਹਾ ਥੋੜ੍ਹਾ ਦੂਰ, ਤਾਂ ਕਿ ਆਪਣੀਆਂ ਜਿਹੜੀਆਂ ਪਲੀਮਨਾਂ ਨੇ ਉਹਨਾਂ ਵਿੱਚ ਨਾ ਪਵੇ, ਕਿਉਂਕਿ ਵਿਟਾਮਿਨ ਈ ਦਾ ਕੈਪਸੂਲ ਕਰਕੇ ਕਈ ਵਾਰ ਕੋਈ ਜਲਨ ਹੋ ਸਕਦੀ ਹੈ। ਇਸ ਕਰਕੇ ਨਾ ਆਪਾਂ ਥੋੜ੍ਹਾ ਥੋੜ੍ਹਾ ਇੱਦਾਂ ਇੱਦਾਂ ਦੂਰ ਕਰਕੇ ਲਗਾਵਾਂਗੇ। ਤੇ ਹਾਂਜੀ, ਤੇ ਆਪਾਂ ਵੀ ਜ਼ਿਆਦਾ ਨੇੜੇ ਨਹੀਂ ਲਾਉਂਦੇ, ਤੇ ਕਿਉਂਕਿ ਆਪਣੀਆਂ ਅੱਖਾਂ ਦੀ ਜਲਨ ਨਾ ਵੀ ਆਪਣੀਆਂ ਅੱਖਾਂ ਦੇ ਵਿੱਚ ਨਾ ਹਨਾ ਕਈ ਵਾਰੀ ਹੁੰਦਾ ਵੀ ਜਲਨ ਹੋ ਸਕਦੀ ਹੈਗੀ। ਹਾਂਜੀ, ਆਪਾਂ ਉੱਦਾਂ ਹੀ ਨਹੀਂ, ਥੋੜ੍ਹਾ ਜਿਹਾ ਦੂਰ ਕਰਕੇ ਲਾਵਾਂਗੇ ਇਹਨਾਂ ਨੂੰ। ਤੇ ਤੁਸੀਂ ਇਹਨੂੰ ਸ਼ਾਮ ਨੂੰ ਲਾ ਕੇ ਹੈ ਨਾ, ਰਾਤ ਟਾਈਮ ਲਾ ਕੇ ਆਪਾਂ ਸੌਂ ਜਾਣਾ ਹੈਗਾ, ਤੇ ਸੁਬਾਹ ਉੱਠ ਕੇ ਆਪਣਾ ਫੇਸ ਵਾਸ਼ ਕਰ ਲੈਣਾ। ਤੇ ਇਹ ਆਪਾਂ ਇੱਕ ਹਫ਼ਤਾ ਲਾਵਾਂਗੇ, ਇੱਕ ਹਫ਼ਤੇ 'ਚ ਆਪਾਂ ਨੂੰ ਪੂਰਾ ਰਿਜ਼ਲਟ ਦੇਊਗਾ। ਹਾਂਜੀ ਹਾਂਜੀ ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਜੇ ਨਹੀਂ ਚੰਗੀਆਂ ਲੱਗਦੀਆਂ ਤਾਂ ਵੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਇਹ ਨਹੀਂ ਚੰਗੀਆਂ ਲੱਗਦੀਆਂ ਜਾਂ ਵੀ ਮੇਰੀ ਵੀਡੀਓ ਵਿੱਚ ਇਹ ਕਮੀ ਹੈ, ਤਾਂ ਕਿ ਮੈਂ ਹਨਾ ਆਪਦੀ ਵੀਡੀਓ ਨੂੰ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਾਂ। ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖੋ ਮੇਰੇ ਨਾਲ ਤੁਸੀਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਫੁੱਲ ਵਾਚ ਕੀਤੀ। ਤੇ ਹਾਂਜੀ, ਤੇ ਹਨਾ ਇਹ ਜਿਹੜੀ ਆਪਾਂ ਨਾਈਟ ਕਰੀਮ ਬਣਾ ਰਹੇ ਹੈਗੇ, ਇਹ ਇਹਨਾਂ ਆਪਣੇ ਡਾਰਕ ਸਰਕਲਾਂ ਵਾਸਤੇ ਬਹੁਤ ਵਧੀਆ, ਵੈਸੇ ਇਹ ਫੇਸ ਵਾਸਤੇ ਵੀ ਬਹੁਤ ਵਧੀਆ, ਜਿਵੇਂ ਕਿ ਆਪਣੇ ਨਾ ਇੱਥੇ ਕਾਲਾਪਣ ਹੁੰਦਾ ਹੈਗਾ ਆਹ ਵਾਲੀ ਜਗ੍ਹਾ ਤੇ, ਉਹਦੇ ਲਈ ਵੀ ਆਪਾਂ ਵਰਤ ਸਕਦੇ ਹੈਗੇ ਇਹਨੂੰ। ਤੇ ਹਾਂਜੀ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਦੁਬਾਰਾ ਤੋਂ, ਤੁਸੀਂ ਮੇਰੀ ਵੀਡੀਓ ਫੁੱਲ ਵਾਚ ਕੀਤੀ। ਸਤਿ ਸ਼੍ਰੀ ਅਕਾਲ ਜੀ।